ਗੁਰ ਸੇਵਕ ਸੋ ਕਹਿ ਇਮ ਬਾਤਾ, ਸਾਧਨ ਸਾਥ ਭਨਿਓ ਇਸ ਭਾਂਤਾ। ਕਿਉ ਡਹਿਕਤ ਤੁਮ ਫਿਰੋ ਘਨੇਰੇ, ਆਏ ਪ੍ਰਾਤ ਲੈ ਗਮਨੋ ਡੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰ ਸੇਵਕ ਸੋ ਕਹਿ ਇਮ ਬਾਤਾ।
ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਸ਼ਾਮ ਦੇ ਦੀਵਾਨ ਦੀ ਹਾਜ਼ਰੀ ਵਿੱਚ ਆਪ ਸੰਗਤਾਂ ਆਨੰਦ ਮਾਣ ਰਹੇ ਹੋ। ਵੱਡੇ ਭਾਗ ਨੇ। ਪਿਆਰ ਨਾਲ ਰਹਿਰਾਸ ਸਰਵਣ ਕੀਤੀ ਹੈ, ਅਰਦਾਸ ਵਿੱਚ ਜੁੜੇ ਮੁੱਖ ਵਾਕ ਸੁਣਿਆ ਹੈ। ਆਓ ਹੁਣ ਕੁਝ ਕੁ ਮਿੰਟ ਆਪਾਂ, ਵੈਸੇ ਕੀਰਤਨ ਕਰਨ ਦੀ ਇੱਛਾ ਸੀ, ਪਰ ਗਿਆਨੀ ਜੀ ਕਹਿੰਦੇ ਵੀ ਆਪਣੇ ਸਾਡੇ ਸੋਨੂ ਸਿੰਘ ਕਹਿਣ ਲੱਗਿਆ ਵੀ ਲੜੀਵਾਰ ਕਥਾ ਸੁਣਨੀ ਹੈ। ਆਪ ਸੰਗਤਾਂ ਬੜੇ ਪਿਆਰ ਦੇ ਨਾਲ ਵਾਜਾਂ ਵਾਲੇ ਕਲਗੀਧਰ ਪਿਤਾ ਜੀ ਦਾ ਲੜੀਵਾਰ ਇਤਿਹਾਸ ਸਰਵਣ ਕਰਦੇ ਆ ਰਹੇ ਹੋ। ਸ੍ਰੀ ਅਨੰਦਪੁਰ ਸਾਹਿਬ ਵਿਖੇ ਸਤਿਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ 'ਚ ਮਹਾਰਾਜ ਦਾ ਜਰਨੈਲ ਸੈਨਾਪਤੀ ਭਾਈ ਨੰਦ ਚੰਦ ਸੀ, ਪਰ ਇਹ ਵੀ ਉਮਰਾ ਸ਼ਾਹ ਹੋਏ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਵੇਲੇ ਮਸੰਦ ਉਹਨਾਂ ਦਾ ਪੋਤਰਾ ਸੀ, ਪਰ ਸੂਰਮਾ ਵੀ ਸੀ। ਜਦੋਂ ਭਾਵੀ ਗੇੜ ਪਾਉਂਦੀ ਹੈ ਤਾਂ ਐਸਾ ਸਮਾਂ ਬਦਲ ਜਾਂਦਾ ਹੈ, ਮਨ ਦਾ ਬਨ ਬਦਲ ਜਾਂਦਾ ਹੈ। ਬਾਣੀ ਚ ਮਹਾਰਾਜ ਤਦੇ ਕਹਿੰਦੇ ਨੇ, ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਭਾਲੇ। ਜਿਹੜਾ ਸਾਡਾ ਮਨ ਹੈ ਇਹ ਤੇ ਪਤਾ ਨਹੀਂ ਕਦੋਂ ਲਾਲਚ ਆ ਜੇ, ਕਿੱਥੇ ਇਹ ਗਿਰ ਜਾਵੇ, ਇਹਦਾ ਪਤਾ ਨਹੀਂ ਲੱਗਦਾ। ਮਹਾਂਪੁਰਖ ਸਾਧੂ ਸੀ, ਉਦਾਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਹਨਾਂ ਨੇ ਸਰੂਪ ਲਿਖਿਆ ਬੜਾ ਪਿਆਰਾ। ਕਲਗੀਧਰ ਮਹਾਰਾਜ ਕੋਲ ਦਸਤਖਤ ਕਰਾਉਣ ਵਾਸਤੇ ਆਏ। ਉਹਨਾਂ ਨੇ ਉਹ ਗੁਰੂ ਪਾਤਸ਼ਾਹ ਜੀ ਦੀ ਬੀੜ ਸਾਹਿਬ ਨੰਦ ਚੰਦ ਨੂੰ ਦਿੱਤੀ ਕਿ ਕਲਗੀਧਰ ਮਹਾਰਾਜ ਤੋਂ ਇਹ ਤੇ ਦਸਤਖਤ ਕਰਾ ਦਿਓ। ਇਹਨੇ ਜਦੋਂ ਦਰਸ਼ਨ ਕੀਤੇ, ਬਹੁਤ ਸੁੰਦਰ ਲਿਖਾਈ, ਹਾਸ਼ੀਆ, ਕਾਗਜ਼ ਸਾਰਾ ਕੁਝ ਦੇ ਕੇ ਇਹਦਾ ਮਨ ਵਿਚਲ ਗਿਆ ਕਿ ਮੈਂ ਇਹ ਵਾਪਸ ਨਹੀਂ ਕਰਨਾ। ਛੇ ਮਹੀਨੇ ਲਿਖਾਤੇ। ਫਿਰ ਉਹਨਾਂ ਨੇ ਬਾਜਾਂ ਵਾਲੇ ਸਤਿਗੁਰਾਂ ਨੂੰ ਕਿਹਾ। ਕਲਗੀਧਰ ਮਹਾਰਾਜ ਨੇ ਸਿੱਖ ਭੇਜਿਆ ਆਨੰਦ ਚੰਦ ਦੇ ਘਰੇ ਉਹ ਸਾਧੂਆਂ ਨਾਲ, ਉਦਾਸੀ ਸੰਤਾਂ ਨਾਲ, ਵੀ ਤੂੰ ਮਹਾਰਾਜ ਦਾ ਸਰੂਪ ਦੇ ਦੇ। ਜਦੋਂ ਸਿੱਖ ਆਇਆ ਨਾਲ ਆਨੰਦ ਚੰਦ ਨੂੰ ਕਿਹਾ ਕਿ ਸਤਿਗੁਰੂ ਮਹਾਰਾਜ ਨੇ ਹੁਕਮ ਕੀਤਾ ਕਿ ਜੋ ਇਹ ਗ੍ਰੰਥ ਸਾਹਿਬ ਜੀ ਬੀੜ ਲਿਖ ਕੇ ਲਿਆਏ ਨੇ, ਇਹਨਾਂ ਦੀ ਵਾਪਸ ਕਰ।
ਤੇ ਉਸ ਸਮੇਂ ਬਹਾਨਾ ਲਾ ਦਿੰਦਾ, ਕਹਿਣ ਲੱਗਿਆ ਤੁਸੀਂ ਸਵੇਰੇ ਆ ਜਾਣਾ, ਤੁਹਾਨੂੰ ਸਵੇਰੇ ਮੈਂ ਦੇ ਦਿਆਂਗਾ। ਤੁਸੀਂ ਸਤਿਗੁਰਾਂ ਨੂੰ ਕਾਹਨੂੰ ਕਹਿਣਾ ਤੀ, ਮੈਨੂੰ ਇਹ ਕਹਿ ਦਿੰਦੇ, ਮੈਂ ਹੀ ਦੇ ਦੇਣੀ ਸੀ। ਤੇ ਇਸ ਤਰ੍ਹਾਂ ਕਹਿ ਕੇ ਗੁਰਸਿੱਖ ਨੂੰ ਵਾਪਸ ਕਰਦਾ ਹੈ। ਇੱਥੇ ਤੱਕ ਹੀ ਇਤਿਹਾਸ ਆਪ ਨੇ ਸੁਣਿਆ। ਆਓ ਕੁਝ ਕੁ ਮਿੰਟਾਂ ਲਈ ਮਨ ਬਿਰਤੀਆਂ ਇਕਾਗਰ, ਗੁਰੂ ਚਰਨਾਂ ਦਾ ਧਿਆਨ, ਰਸਨਾ ਪਵਿੱਤਰ ਕਰੀਏ, ਪਿਆਰ ਨਾਲ ਉਚਾਰੀਏ। ਸਤਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀਓ। ਗੁਰ ਸੇਵਕ ਸੋ ਕੈ ਇਮ ਬਾਤਾ।
ਕਲਗੀਧਰ ਮਹਾਰਾਜ ਦੇ ਸਿੱਖ ਨੂੰ ਇਸ ਤਰ੍ਹਾਂ ਨੰਦ ਚੰਦ ਜੀ ਨੇ ਗੱਲਾਂ ਆਖੀਆਂ।
ਸਾਧਨ ਸਾਥ ਭਨਿਓ ਇਸ ਭੰਤਾ।
ਕਿ ਸਤਿਗੁਰਾਂ ਨੂੰ ਕਹਿ ਦਿਓ ਵੀ ਮੈਂ ਗ੍ਰੰਥ ਸਾਹਿਬ ਵਾਪਸ ਦੇ ਦਿਆਂਗਾ, ਤੇ ਨਾਲ ਦੀ ਨਾਲ ਫਿਰ ਸਾਧੂਆਂ ਨੂੰ ਵੀ ਕਹਿੰਦਾ ਹੈ।
ਕਿਉ ਡਹਿਕਤ ਤੁਮ ਫਿਰੋ ਘਨੇਰੇ।
ਕਹਿਣ ਲੱਗਿਆ ਉਹਨਾਂ ਉਦਾਸੀ ਸਾਧੂਆਂ ਨੂੰ ਕਿ ਤੁਸੀਂ ਕਿਉਂ ਭਟਕਦੇ ਫਿਰਦੇ ਹੋ, ਡਹਿਕਣਾ ਦਾ ਡੋਲਦਾ ਕਿਉਂ ਤੁਹਾਡਾ ਮਨ ਡੋਲ ਗਿਆ।
ਆਏ ਪ੍ਰਾਂਤ ਲੈ ਗਮਨੋ ਡੇਰੇ।
ਤੁਸੀਂ ਸਵੇਰੇ ਆਉਣਾ, ਸਵੇਰੇ ਆ ਕੇ ਮੇਰੇ ਕੋਲੋਂ ਗ੍ਰੰਥ ਸਾਹਿਬ ਜੀ ਲੈ ਜਾਣੇ।
ਸੋ ਬਾਸਰ ਇਮ ਟਾਰਨ ਕੀਨਾ।
ਉਹ ਦਿਨ ਇਸ ਤਰ੍ਹਾਂ ਟਾਲ ਦਿੱਤਾ ਹੈ ਨੰਦ ਚੰਦ ਨੇ।
ਗਏ ਸਾਧ ਤਿਨ ਕੋ ਡਰ ਦੀਨਾ।
ਇਹ ਉਸ ਤਰ੍ਹਾਂ ਸਾਧੂ ਚਲੇ ਗਏ ਵਾਪਸ। ਇਹੋ ਫਿਰ ਸਾਧੂਆਂ ਨੂੰ ਇਹਨੇ ਡਰਾਉਣਾ ਕੀਤਾ ਹੈ।
ਭਲਾ ਚਹੋ ਪੁਰ ਤਿਆਗ ਸਧਾਰੋ।
ਜਦੋਂ ਦੂਸਰੇ ਦਿਨ ਫਿਰ ਆਏ, ਦੂਸਰੇ ਦਿਨ ਆਏ ਵੀ ਸਾਨੂੰ ਗ੍ਰੰਥ ਸਾਹਿਬ ਦੇ ਦਿਓ, ਫਿਰ ਇਹ ਉਹਨਾਂ ਨੂੰ ਇਹ ਬੋਲਦਾ ਹੈ ਨੰਦ ਚੰਦ, ਕਹਿਣ ਲੱਗਿਆ ਜੇ ਤੁਸੀਂ ਚੰਗਾ ਚਾਹੁੰਦੇ ਹੋ ਤੇ ਤੁਸੀਂ ਆਪਣਾ ਭਲਾ ਚਾਹੁੰਦੇ ਹੋ ਤਾਂ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਓ।
ਜੇ ਅਬ ਕੇ ਗੁਰ ਪਾਸ ਪੁਕਾਰੋ।
ਅਗਰ ਜਿਵੇਂ ਹੁਣ ਤੁਸੀਂ ਸਤਿਗੁਰਾਂ ਕੋਲ ਮੇਰੀ ਸ਼ਿਕਾਇਤ ਲਾਈ, ਪੁਕਾਰ ਕੀਤੀ, ਜੇ ਹੁਣ ਤੁਸੀਂ ਦੁਬਾਰੇ ਚਲੇ ਗਏ ਗੁਰੂ ਜੀਆਂ ਕੋਲ,
ਕੈਦ ਪਰੋਗੇ ਛੂਟੋ ਨਾਹੀ।
ਤਾਂ ਇਹ ਦੇਖ ਲਓ ਵੀ ਮੈਂ ਤੁਹਾਨੂੰ ਕੈਦ ਕਰ ਦਿਆਂਗਾ ਫੜ ਕੇ, ਤੇ ਫਿਰ ਤੁਹਾਨੂੰ ਕੋਈ ਛਡਾਉਣ ਵਾਲਾ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਜਿਹੜਾ ਨੰਦ ਚੰਦ ਸੀ ਇਹ ਮਹਾਰਾਜ ਦੀ ਫੌਜ ਦਾ ਜਰਨੈਲ ਸੀ, ਤਕਰੀਬਨ ਪੰਜ ਸੌ ਸੂਰਮਾ ਇਹਦੇ ਅੰਡਰ ਕੰਮ ਕਰਦਾ ਸੀ। ਇਹੋ ਮਹਾਰਾਜ ਨੇ ਵੱਖਰੇ ਵੱਖਰੇ ਜਥੇ ਬਣਾਏ ਹੋਏ ਸੀ, ਇਸ ਕਰਕੇ ਇਹ ਡਰਾਉਣ ਲੱਗਿਆ ਹੈ।
ਕਸ਼ਟ ਸਹੋ ਕਾਰਾਗ੍ਰਹਿ ਮਾਹੀ।
ਕਹਿੰਦਾ ਐਸਾ ਕੈਦ ਕਰਕੇ ਐਸੇ ਕੋਠੜੇ 'ਚ ਬੰਦ ਕਰ ਦਿਆਂਗਾ, ਉੱਥੇ ਫਿਰ ਬੜੇ ਦੁਖੀ ਹੋਵੋਗੇ, ਮੈਂ ਤੁਹਾਨੂੰ ਨਹੀਂ ਛੱਡਾਂਗਾ।
ਇਤਿਆਦਿਕ ਕੈ ਤਾੜਨ ਕਰੇ।
ਇਸ ਤਰ੍ਹਾਂ ਬੜਾ ਤਾੜਿਆ ਹੈ, ਝਿੜਕਿਆ ਹੈ ਇਹਨਾਂ ਸਾਧੂਆਂ ਨੂੰ।
ਦੇਤ ਧਕੇਲਾ ਵਹਿਰ ਨਿਕਰੇ।
ਇੱਥੇ ਤੱਕ ਆਪਣੇ ਘਰ ਦੇ ਵਿੱਚੋਂ ਧੱਕੇ ਦੇ ਕੇ ਬਾਹਰ ਕੱਢ ਦਿੱਤੇ।
ਗਾਰ ਨਿਕਾਰਤ ਬਹੁ ਤਿਰਸਕਾਰੇ।
ਨਾਲੇ ਤਿਰਸਕਾਰ ਨਿਰਾਦਰ ਕੀਤਾ, ਨਾਲੇ ਗਾਲਾਂ ਵੀ ਕੱਢੀਆਂ।
ਕਰੋ ਪੁਕਾਰ ਤਾਂ ਹੋਵੈ ਮਾਰੇ।
ਕਹਿੰਦਾ ਦੇਖਿਓ ਕਰਕੇ ਪੁਕਾਰ, ਕਹਿੰਦਾ ਫੇਰ ਤੁਹਾਨੂੰ ਕਿਵੇਂ ਕਟਾਪਾ ਚਾੜਾਂਗਾ।
ਦੁਖੀ ਭਏ ਬੋ ਛਪ ਛਪ ਰਹੇ।
ਵਿਚਾਰੇ ਦੁਖੀ ਹੋ ਗਏ, ਸਾਧੂ ਸਨ, ਲੁਕ ਲੁਕ ਕੇ ਰਹਿੰਦੇ ਨੇ।
ਨਿਜ ਦੁਖ ਕਿਸਹੂ ਪਾਸ ਨ ਕਹੇ।
ਪਰ ਹੁਣ ਆਪਣੇ ਮਨ ਦਾ ਦੁੱਖ ਕਿਹਦੇ ਕੋਲ ਦੱਸਣਾ?
ਬੀਤਿਓ ਮਾਸ ਗੁਰ ਭਏ ਅਸਵਾਰ।
ਇਉਂ ਇੱਕ ਮਹੀਨਾ ਫੇਰ ਲੰਘ ਗਿਆ ਹੈ। ਇੱਕ ਮਹੀਨੇ ਬਾਅਦ ਫੇਰ ਸਤਿਗੁਰੂ ਮਹਾਰਾਜ ਜੀ ਇੱਕ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਸ਼ਿਕਾਰ ਖੇਡਣ ਚੜ੍ਹੇ ਹਨ।
ਪਹੁੰਚੇ ਉੱਚੇ ਕਰਤ ਪੁਕਾਰ।
ਜਦੋਂ ਮਹਾਰਾਜ ਲੰਘਣ ਲੱਗੇ ਬਾਹਰ ਅੱਗੇ ਜਾ ਕੇ ਮਿਲੇ, ਫਿਰ ਇਹਨਾਂ ਨੇ ਉੱਚੀ ਦੇ ਕੇ ਪੁਕਾਰ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਸਾਡੀਆਂ ਬੇਨਤੀਆਂ ਸੁਣੋ, ਅਰਜ਼ੋਈਆਂ ਸੁਣੋ।
ਨੰਦ ਚੰਦ ਕੁਛ ਤਰਾਸ ਨ ਮਾਨਿਓ।
ਆਖ ਦਿੱਤਾ ਵੀ ਮਹਾਰਾਜ ਨੰਦ ਚੰਦ ਨਹੀਂ ਡਰਦਾ ਹੈ।
ਫੇਰਿਓ ਹੁਕਮ ਜੋ ਆਪ ਬਖਾਨਿਓ।
ਆਪ ਨੇ ਹੁਕਮ ਦਿੱਤਾ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਦਿੱਤੇ ਜਾਣ, ਸਾਨੂੰ ਬੀੜ ਸਾਹਿਬ ਦਿੱਤੀ ਜਾਵੇ। ਉਹਨੇ ਆਪ ਦਾ ਹੁਕਮ ਨਹੀਂ ਮੰਨਿਆ,
ਕਰਤ ਟਾਰ ਸੋ ਗ੍ਰੰਥ ਨ ਦੇਤ।
ਉਹਨੇ ਟਾਲਾ ਕਰ ਦਿੱਤਾ, ਸਾਨੂੰ ਗ੍ਰੰਥ ਸਾਹਿਬ ਨਹੀਂ ਮੋੜਦਾ ਹੈ।
ਰਾਸਤ ਹਮੇ ਸੋ ਰਾਖਣ ਹੇਤ।
ਬਲਕਿ ਮਹਾਰਾਜ ਜੀ ਸਾਨੂੰ ਉਹ ਬਹੁਤ ਡਰਾ ਰਿਹਾ ਹੈ, ਝਿੜਕਾਂ ਦਿੰਦਾ ਹੈ, ਮਾਰਨ ਤੱਕ ਕਹਿ ਰਿਹਾ ਹੈ, ਭਾਵ ਕਿ ਇਸ ਤਰ੍ਹਾਂ ਸਾਨੂੰ ਕਹਿ ਰਿਹਾ ਕਿ ਨਿਕਲ ਕੇ ਚਲੇ ਜਾਓ।
ਹੇ ਪ੍ਰਭ ਕਿਰਪਾ ਕਰੋ ਇਮ ਜਾਪੇ।
ਹੇ ਸਤਿਗੁਰੂ ਮਹਾਰਾਜ, ਆਪ ਹੀ ਕਿਰਪਾ ਕਰੋ।
ਲਿਓ ਮੰਗਾਏ ਪ੍ਰਭੂ ਦਿਓ ਆਪੇ।
ਮਹਾਰਾਜ ਅਸੀਂ ਉਹਦੇ ਘਰੇ ਨਹੀਂ ਜਾ ਸਕਦੇ ਗ੍ਰੰਥ ਸਾਹਿਬ ਲੈਣ, ਆਪ ਹੀ ਗੁਰਸਿੱਖਾਂ ਨੂੰ ਭੇਜੋ ਜਿਹੜਾ ਉਹਦੇ ਘਰੋਂ ਗ੍ਰੰਥ ਸਾਹਿਬ ਜੀ ਲੈ ਆਉਣ।
ਗਾਰ ਨਿਕਾਰਤ ਮਾਰਨ ਤਿਆਰਾ।
ਮਾਰਨ ਵਾਸਤੇ ਸਾਨੂੰ ਤਿਆਰ ਹੈ, ਗਾਲਾਂ ਕੱਢਦਾ ਹੈ।
ਗ੍ਰਹਿ ਆਪਣੇ ਤਿਨ ਗ੍ਰੰਥ ਸੰਭਾਰਾ।
ਉਹਨੇ ਆਪਣੇ ਘਰੇ ਸਾਂਭ ਕੇ ਰੱਖ ਲਿਆ ਹੈ ਗ੍ਰੰਥ ਸਾਹਿਬ ਜੀ।
ਸੁਣ ਪੁਕਾਰ ਸਾਧਨ ਕੀ ਫੇਰ।
ਮਹਾਰਾਜ ਨੇ ਜਦੋਂ ਦੁਬਾਰੇ ਫੇਰ ਦੂਜੀ ਵਾਰੀ ਸਾਧੂਆਂ ਦੀ ਪੁਕਾਰ, ਬੇਨਤੀ, ਅਰਜ਼ੋਈ ਸੁਣੀ,
ਜਾਣ ਦੁਸ਼ਟ ਮਨ ਕੁਪੇ ਕਨੇਰ।
ਮਹਾਰਾਜ ਨੇ ਜਾਣ ਲਿਆ ਕਿ ਅੰਤਰਜਾਮੀ ਸਨ, ਕਿ ਉਹ ਦੁਸ਼ਟ ਬਣ ਗਿਆ ਹੈ, ਉਹਦਾ ਮਨ ਹਰਾਮੀ ਹੋ ਗਿਆ। ਇਸ ਕਰਕੇ ਮਹਾਰਾਜ ਗੁੱਸੇ ਵਿੱਚ ਆਏ।
ਦਵੈ ਸਿੰਘਨ ਕੋ ਭਾਖ ਪਠਾਇਓ।
ਫਿਰ ਦੋ ਸਿੰਘਾਂ ਦੀ ਸੂਰਮਿਆਂ ਦੀ ਡਿਊਟੀ ਲਾਈ ਹੈ।
ਸਮੈ ਵਿਨਾਸ਼ ਕਿਦੋਂ ਤੁਵ ਆਇਓ।
ਮਹਾਰਾਜ ਸਿੰਘਾਂ ਨੂੰ ਕਹਿੰਦੇ ਨੇ ਕਿ ਜਾ ਕੇ ਕਹੋ ਨੰਦ ਚੰਦ ਨੂੰ ਵੀ ਤੇਰਾ ਕਿਤੇ ਨਾਸ ਅੰਤ ਤਾਂ ਨਹੀਂ ਆ ਗਿਆ।
ਜਬਰੀ ਕਰੇ ਗ੍ਰੰਥ ਇਨ ਛੀਨਾ।
ਤੂੰ ਜਬਰੀ ਕਰ ਰਿਹਾ ਹੈ, ਜ਼ੁਲਮ ਕਰ ਰਿਹਾ ਹੈ, ਗ੍ਰੰਥ ਸਾਹਿਬ ਕਿਉਂ ਆਪਣੇ ਕੋਲ ਭਾਵ ਕਿ ਧੱਕੇ ਨਾਲ ਰੱਖ ਰਿਹਾ ਹੈ ਇਹਨਾਂ ਕੋਲੋਂ ਖੋਹ ਕੇ।
ਬੋਰ ਹੁਕਮ ਕੋ ਮੇਟਣ ਕੀਨਾ।
ਤੂੰ ਸਾਡਾ ਵੀ ਹੁਕਮ ਮੋੜ ਦਿੱਤਾ, ਸਾਡਾ ਹੁਕਮ ਨਹੀਂ ਮੰਨਿਆ ਹੈ।
ਬਿਨ ਖੋਟੇ ਕਹਿ ਦੀਏ ਦਿਖਾਈ।
ਇਸ ਤਰ੍ਹਾਂ ਕਹਿ ਦਿੱਤਾ ਹੈ ਵੀ ਤੇਰੇ ਵਿੱਚ ਖੋਟ ਦਿਖਾਈ ਦੇਣ ਲੱਗ ਗਈ ਹੈ, ਜਿਵੇਂ ਪਹਿਲਾਂ ਹੋਰਾਂ ਮਸੰਦਾਂ ਦੇ ਵਿੱਚ ਸੀ।
ਚਹੈ ਮਸੰਦਨ ਕੀ ਵਡਿਆਈ।
ਅਸੀਂ ਤਾਂ ਚਾਹੁੰਦੇ ਸੀ ਵੀ ਤੁਹਾਨੂੰ ਵਡਿਆਈ ਦੇ ਦਈਏ, ਪਰ ਤੁਹਾਡੇ ਅੰਦਰ ਇਹ ਖੋਟ ਪੈਦਾ ਹੋ ਗਈ।
ਜੇ ਨਹਿ ਦੇਖ ਹੈ ਇਸ ਬੇਰਾ।
ਇਸ ਤਰ੍ਹਾਂ ਮਹਾਰਾਜ ਜੀ ਕਹਿ ਰਹੇ ਨੇ ਵੀ ਅਗਰ ਜੇ ਹੁਣ ਤੂੰ ਨਹੀਂ ਗ੍ਰੰਥ ਸਾਹਿਬ ਦਿੱਤਾ,
ਲੂਟ ਲੀਜੀਐ ਮੂਰਖ ਡੇਰਾ।
ਸਤਿਗੁਰੂ ਪਾਤਸ਼ਾਹ ਨੇ ਹੁਕਮ ਕਰ ਦਿੱਤਾ ਸਿੰਘਾਂ ਨੂੰ ਵੀ ਜਾਓ, ਅਗਰ ਜੇ ਨਹੀਂ ਹੁਣ ਦਊਗਾ ਗ੍ਰੰਥ ਸਾਹਿਬ ਜੀ ਤਾਂ ਉਹਦਾ ਡੇਰਾ ਲੁੱਟ ਲਓ, ਉਹਦੇ ਭਾਵ ਕਿ ਉਹਨੂੰ ਪਕੜ ਲਓ ਤੇ ਉਹਦਾ ਸਾਰਾ ਕੁਝ ਜ਼ਬਤ ਕਰ ਲਓ।
ਇਮ ਕੈ ਨਾਥ ਅਘੇਰ ਸਿਧਾਰੇ।
ਇਉਂ ਸਤਿਗੁਰੂ ਮਹਾਰਾਜ ਜੀ ਦਾ ਹੁਕਮ ਸੁਣ ਕੇ ਗੁਰਸਿੱਖ ਚਲੇ ਗਏ ਨੇ। ਸਤਿਗੁਰੂ ਜੀ ਸ਼ਿਕਾਰ ਖੇਡਣ ਚਲੇ ਗਏ।
ਕਾਨਣ ਵਿਚਰੇ ਕੋਲ ਪਰਹਾਰੇ।
ਸਤਿਗੁਰੂ ਮਹਾਰਾਜ ਜੰਗਲ ਦੇ ਵਿੱਚ ਜਾ ਕੇ ਸ਼ਿਕਾਰ ਖੇਡਿਆ ਸੂਰਾਂ ਦਾ।
ਸਿੰਘ ਸਾਧ ਪਹੁੰਚੇ ਤਬ ਆਏ।
ਇਹ ਸਿੰਘ ਦੋ ਸੀ ਜਿਹੜੇ ਸਾਧੂਆਂ ਨੂੰ ਲੈ ਕੇ ਆ ਪਹੁੰਚਦੇ ਹਨ।
ਬੈਠਿਓ ਨੰਦ ਚੰਦ ਜੈ ਠਾਏ।
ਨੰਦ ਚੰਦ ਦੇ ਡੇਰੇ ਆ ਗਏ ਜਿੱਥੇ ਨੰਦ ਚੰਦ ਬੈਠਾ ਸੀ।
ਪ੍ਰਭ ਕੋ ਹੁਕਮ ਉਚਾਰਨ ਕੀਨਾ।
ਸਤਿਗੁਰੂ ਮਹਾਰਾਜ ਦਾ ਹੁਕਮ ਸੁਣਾ ਦਿੱਤਾ ਹੈ ਨੰਦ ਚੰਦ ਨੂੰ।
ਇਨ ਕੋ ਗ੍ਰੰਥ ਕਿਉ ਨਾ ਤੈ ਦੀਨਾ।
ਸਿੰਘ ਕਹਿਣ ਲੱਗੇ, ਨੰਦ ਚੰਦ ਤੂੰ ਇਹ ਗ੍ਰੰਥ ਸਾਹਿਬ ਸਾਧੂਆਂ ਦਾ ਕਿਉਂ ਨਹੀਂ ਦਿੰਦਾ ਹੈ?
ਆਪਣੋ ਭਲੋ ਚੈਤ ਕੈ ਨਾਹੀ।
ਤੂੰ ਆਪਣਾ ਭਲਾ ਚਾਹੁੰਦਾ ਕਿ ਨਹੀਂ ਚਾਹੁੰਦਾ?
ਮਿਲਿਓ ਕਿ ਚਹੈ ਮਸੰਦਨ ਮਾਹੀ।
ਕਿ ਤੂੰ ਵੀ ਮਸੰਦਾਂ ਦੇ ਨਾਲ ਮਿਲਣਾ ਹੈ, ਜਿਹੜੇ ਪਹਿਲਾਂ ਮਸੰਦਾਂ ਨੂੰ ਸਜ਼ਾਵਾਂ ਦਿੱਤੀਆਂ ਨੇ, ਕਿ ਤੂੰ ਵੀ ਉਹਨਾਂ ਦੇ ਨਾਲ ਹੀ ਉਵੇਂ ਛਿੱਤਰ ਖਾਣੇ ਨੇ, ਮਾਰ ਖਾਣੀ ਹੈ। ਇਉਂ ਗੁਰਸਿੰਘਾਂ ਨੇ ਆਖਿਆ ਹੈ।
ਅਬ ਲੋ ਰਾਖੀ ਤੋਹੇ ਬੜਾਈ।
ਵੀ ਹੁਣ ਤੱਕ ਤੇਰੀ ਸਤਿਗੁਰੂ ਮਹਾਰਾਜ ਨੇ ਵਡਿਆਈ ਰੱਖੀ ਹੈ।
ਨਤ ਡੇਰਾ ਤੂਰਨ ਲੁੱਟ ਜਾਈ।
ਨਹੀਂ ਅਗਰ ਜੇ ਤੂੰ ਨਾ ਮੰਨਿਆ, ਇਸੇ ਗੱਲ ਤੇ ਅੜਿਆ ਰਿਹਾ, ਤੇਰਾ ਡੇਰਾ ਲੁੱਟਿਆ ਜਾਣਾ ਹੈ।
ਦਹੋ ਗ੍ਰੰਥ ਨਿਜ ਰੱਛਾ ਕਰੀਐ।
ਆਪਣੇ ਆਪ ਦੀ ਰੱਖਿਆ ਕਰ, ਗ੍ਰੰਥ ਸਾਹਿਬ ਸਾਧੂਆਂ ਦਾ ਮੋੜ ਦੇ।
ਕਿਉ ਨਾਹਕ ਨਿਜ ਕਾਜ ਬਗਰੀਐ।
ਨਾਹਕ ਬਿਨੇ ਕਾਰਨ ਤੂੰ ਆਪਣੇ ਆਪ ਦਾ ਕਾਰਜ ਨਾ ਵਿਗਾੜ। ਤੇਰੇ ਤੇ ਸਤਿਗੁਰੂ ਕਿੰਨੇ ਪ੍ਰਸੰਨ ਹਨ, ਤੂੰ ਸੈਨਾਪਤੀ ਹੈ, ਇਸ ਕਰਕੇ ਤੇਰਾ ਸਤਿਕਾਰ ਹੈ ਗੁਰੂ ਘਰ ਦੇ ਵਿੱਚ, ਇਹ ਸਤਿਕਾਰ ਨੂੰ ਬਰਕਰਾਰ ਰੱਖ। ਇਸ ਤਰ੍ਹਾਂ ਸਿੰਘਾਂ ਨੇ ਆਖਿਆ ਹੈ।
ਗਰਬਤ ਬੋਲਿਓ ਗ੍ਰੰਥ ਨ ਦੈ ਹੋਂ।
ਇਹਦੇ ਅੰਦਰ ਹੰਕਾਰ ਸੀ, ਹੰਕਾਰ ਦੀ ਹੰਕਾਰੀ ਜਦੋਂ ਜਦੋਂ ਹੰਕਾਰ ਆ ਜਾਂਦਾ ਹੈ, ਮਹਾਰਾਜ ਕਹਿੰਦੇ ਜੋ ਹੰਕਾਰਿਆ ਸੋ ਮਾਰਿਆ। ਇਹਨੇ ਹੰਕਾਰ ਦੇ ਵਿੱਚ ਕਿਹਾ, ਕਹਿੰਦਾ ਮੈਂ ਨਹੀਂ ਗ੍ਰੰਥ ਸਾਹਿਬ ਦੇਣਾ ਹੈ, ਮੈਂ ਨਹੀਂ ਮੋੜਾਂਗਾ।
ਸ਼੍ਰੀ ਗੁਰੂ ਬਣਾਏ ਬੇਸਮਰਥ ਮੈਂ ਹੋਂ।
ਕਹਿਣ ਲੱਗਿਆ ਤੁਹਾਨੂੰ ਪਤਾ ਮੈਂ ਕੌਣ ਆ?
ਮੈਂ ਗ੍ਰੰਥ ਸਾਹਿਬ ਤਾਂ ਕੀ ਮੋੜਨਾ ਹੈ, ਮੈਂ ਤਾਂ ਆਪ ਗੁਰੂ ਨੂੰ ਗੁਰੂ ਬਣਾਇਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਐਡਾ ਹੰਕਾਰ, ਕਹਿ ਮੈਂ ਸਮਰੱਥ ਹਾਂ, ਜਿਹਨੂੰ ਮਰਜ਼ੀ ਗੁਰੂ ਬਣਾ ਸਕਦਾ ਹਾਂ।
ਸ੍ਰੀ ਗੁਰੂ ਹਰਗੋਬਿੰਦ ਕੋ ਬੰਸ।
ਆਖਣ ਲੱਗਿਆ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਜੋ ਬੰਸ ਹੈ, ਕੁਲ ਹੈ।
ਜਿਸ ਟਿਕ ਬੈਸੋ ਕਰੋ ਪ੍ਰਸੰਸ।
ਜਿਹਦੇ ਕੋਲ ਵੀ ਬੈਠ ਕੇ ਪ੍ਰਸ਼ੰਸਾ ਕੀਤੀ, ਸੋਭਾ ਕੀਤੀ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪੰਜ ਸਾਹਿਬਜ਼ਾਦੇ ਸਨ, ਜਿਨ੍ਹਾਂ ਵਿੱਚੋਂ ਤਿੰਨ ਵੱਡੇ ਵਿਆਹੇ ਹੋਏ ਸੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸਮੇਤ। ਇਸ ਕਰਕੇ ਬਾਬਾ ਗੁਰਦਿੱਤਾ ਜੀਆਂ ਦੀ ਬੰਸ ਬਾਬਾ ਧੀਰ ਮੱਲ ਜੀ ਸਨ। ਉਹਨਾਂ ਗੱਲਾਂ ਨੂੰ ਇਹ ਕਰ ਰਿਹਾ ਹੈ।
ਬਿਰੰਦ ਸੰਗਤਾ ਤਹਾਂ ਬੁਲਾਵੋ।
ਜਿਨ੍ਹਾਂ ਦੇ ਕੋਲ ਵੀ ਜਿਹੜੀ ਗੁਰੂ ਦੀ ਬੰਸ ਧੀਰ ਮੱਲ ਕੋਲ ਚਲਿਆ ਗਿਆ ਜਾਂ ਦੂਸਰਿਆਂ ਕੋਲ ਚਲਿਆ ਗਿਆ, ਰਾਮ ਰਾਏ ਕੋਲ, ਜਿਹਦੇ ਕੋਲ ਜਾ ਕੇ ਬੈਠ ਕੇ ਮੈਂ ਪ੍ਰਸ਼ੰਸਾ ਕੀਤੀ ਕਿ ਇਹ ਗੁਰੂ ਹੈ, ਸਾਰੀਆਂ ਸੰਗਤਾਂ ਉਸੇ ਨੂੰ ਗੁਰੂ ਕਰਕੇ ਮੰਨਣ ਪੂਜਣ ਲੱਗ ਜਾਣਗੀਆਂ।
ਦਰਬ ਅਕੋਰਨ ਦੇ ਪਜਵਾਵੋ।
ਸੋ ਉਹਨਾਂ ਨੂੰ ਇਹ ਸਤਿਗੁਰੂ ਮਹਾਰਾਜ ਸਮ ਗੁਰੂ ਮਹਾਰਾਜ ਸਮਝ ਕੇ ਸਾਰੀਆਂ ਸੰਗਤਾਂ ਭੇਟਾਵਾਂ ਚੜਾਉਣਗੀਆਂ।
ਸੁਣ ਦਵੈ ਸਿੰਘਣ ਤਬੈ ਬਖਾਨਾ।
ਇਹ ਦੋਏ ਸਿੰਘ ਸਨ ਜਿਹੜੇ ਨੰਦ ਚੰਦ ਨੂੰ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਮੋੜਦੇ, ਉਹਨਾਂ ਨੇ ਫਿਰ ਇਹਨਾਂ ਗੱਲਾਂ ਦਾ ਜਵਾਬ ਦਿੱਤਾ ਨੰਦ ਚੰਦ ਨੂੰ।
ਦੇਹੋ ਆਵਣ ਅਬ ਕਿਰਪਾ ਨਿਧਾਨਾ।
ਕਹਿਣ ਲੱਗਿਆ ਠੀਕ ਹੈ ਨੰਦ ਚੰਦ, ਜੇ ਤੂੰ ਇੰਨੇ ਹੀ ਹੰਕਾਰ ਦੇ ਵਿੱਚ ਕਹਿਣਾ ਹੈ, ਸਤਿਗੁਰੂ ਜੀ ਸ਼ਿਕਾਰ ਖੇਡਣ ਗਏ ਨੇ, ਸਤਿਗੁਰਾਂ ਨੂੰ ਵਾਪਸ ਮੁੜਨ ਦੇ ਇੱਕ ਵਾਰੀ।
ਬੀਤੀ ਸੰਗ ਮਸੰਦਣ ਜੈਸੇ।
ਜਿਵੇਂ ਪਹਿਲਾਂ ਮਸੰਦਾਂ ਦੇ ਨਾਲ ਬੀਤੀ ਹੈ, ਮਾਰ ਖਾਧੀ ਹੈ ਮਸੰਦਾਂ ਨੇ, ਛਿੱਤਰ ਖਾਧੇ ਨੇ, ਲੱਗਦਾ ਤੇਰੇ ਵੀ ਇਸ ਤਰ੍ਹਾਂ ਛਿੱਤਰ ਪੈਣੇ ਨੇ। ਇਉਂ ਸਿੰਘ ਆਖਦੇ ਨੇ।
ਹੋਏ ਹੈ ਤੋਹੇ ਸਾਥ ਭੀ ਤੈਸੇ।
ਤੇਰੇ ਨਾਲ ਵੀ ਉਸੇ ਤਰ੍ਹਾਂ ਹੀ ਹੋਣੀ ਹੈ, ਤੈਨੂੰ ਵੀ ਪੁੱਠਾ ਲਟਕਾਉਣਾ ਹੀ ਪੈਣਾ ਹੈ।
ਹੁਕਮ ਹਟਾਏ ਗਰਭ ਤੇ ਕਹੈ।
ਤੂੰ ਗੁਰੂ ਪਾਤਸ਼ਾਹ ਜੀ ਦਾ ਹੁਕਮ ਹੀ ਮੋੜ ਦਿੱਤਾ ਹੈ, ਫਿਰ ਹੰਕਾਰ ਵੀ ਕਰਦਾ ਹੈ।
ਗੁਰੂ ਬਨਾਵਣ ਮਮ ਕਰ ਅਹੈ।
ਤੂੰ ਇਹ ਕਹਿਣਾ ਕਿੱਡਾ ਵੱਡਾ ਹੰਕਾਰ ਕਿ ਮੇਰੇ ਹੱਥ ਵਿੱਚ ਆ ਗੁਰੂ ਬਣਾਉਣਾ।
ਇਮ ਕੈ ਸਿੱਖ ਗਮਣੇ ਨਿਜ ਡੇਰੇ।
ਇਉਂ ਕਹਿ ਕੇ ਸਿੰਘ ਵਾਪਸ ਮੁੜ ਜਾਂਦੇ ਨੇ ਆਪਣੇ ਸਥਾਨ ਨੂੰ।
ਪਾਛੇ ਉਪਜਿਓ ਤਰਾਸ ਘਨੇਰੇ।
ਜਦੋਂ ਸਿੰਘ ਤਾਂ ਚਲੇ ਗਏ, ਫਿਰ ਨੰਦ ਚੰਦ ਦੇ ਮਨ ਵਿੱਚ ਡਰ ਬੈਠ ਗਿਆ ਹੈ।
ਮਮ ਦੁਰਬਾਕ ਭਨੇ ਜਬ ਸੁਨਹਿ।
ਕਿਉਂਕਿ ਜਦੋਂ ਮੇਰੇ ਕੀਤੇ ਹੋਏ ਦੁਰਬਾਕ, ਖੋਟੀਆਂ ਗੱਲਾਂ, ਬੋਲੇ ਹੋਏ ਖੋਟੇ ਬਚਨ ਜਦੋਂ ਸਿੰਘਾਂ ਨੇ ਪਾਤਸ਼ਾਹ ਜੀਆਂ ਨੂੰ ਦੱਸਣੇ ਨੇ, ਗੋਬਿੰਦ ਰਾਏ ਜੀਆਂ ਨੂੰ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਸੁਣਨਗੇ,
ਤਜੈ ਨ ਗੈ ਬੰਦੈ ਸਿੱਖ ਹਨ ਹੈ।
ਸਤਿਗੁਰਾਂ ਨੇ ਉਦੋਂ ਹੀ ਹੁਕਮ ਕਰ ਦੇਣਾ ਵੀ ਜਾ ਕੇ ਬੰਨ ਲਓ ਨੰਦ ਚੰਦ ਨੂੰ।
ਸਿੰਘਾਂ ਨੇ ਆ ਕੇ ਮੈਨੂੰ ਮੁਸਕਾਂ ਦੇ ਲੈਣੀਆਂ ਨੇ, ਬੰਨ੍ਹ ਲੈਣਾ ਹੈ, ਮੈਨੂੰ ਫਿਰ ਕੋਈ ਛਡਾਉਣ ਵਾਲਾ ਨਹੀਂ ਹੋਵੇਗਾ।
ਜ਼ੀਨ ਪਵਾਏ ਸ਼ਿਗਰ ਚੱਲ ਪਰਿਓ।
ਉਸੇ ਸਮੇਂ ਉਹ ਡਰਦਾ ਹੋਇਆ ਬੋਲ ਤਾਂ ਬੈਠਿਆ, ਹੰਕਾਰ ਦੇ ਵਿੱਚ ਆ ਕੇ ਬੜੀ ਜਲਦੀ ਫਿਰ ਆਪਣੇ ਘੋੜੇ ਤੇ ਕਾਠੀ ਪਾ ਲਈ, ਉਸੇ ਸਮੇਂ ਤਿਆਰੀ ਖਿੱਚ ਦਿੱਤੀ।
ਗ੍ਰੰਥ ਦਾਸ ਕੇ ਸਿਰ ਪਰ ਧਰਿਓ।
ਜੋ ਗ੍ਰੰਥ ਸਾਹਿਬ ਸੀ ਉਹ ਨਾਲ ਗੁਰਸਿੱਖ ਸਨ, ਉਹਨਾਂ ਦੇ ਸੀਸ ਤੇ ਚੁਕਾ ਲਿਆ ਹੈ।
ਅਪਰ ਵਸਤ ਕੁਛ ਭਟ ਨਿਜ ਲੈ ਕੇ।
ਹੋਰ ਕੁਝ ਸੂਰਮੇ ਸੀ ਉਹਨਾਂ ਦੇ ਨਾਲ ਹੋਰ ਵਸਤੂਆਂ ਜਿਹੜੀਆਂ ਜ਼ਰੂਰੀ ਜ਼ਰੂਰੀ ਸੀ ਲੈ ਲਈਆਂ ਨਾਲ।
ਸਤਦਰਉ ਤਰਿਓ ਤਰੀ ਪਰ ਭੈ ਕੇ।
ਇਸ ਤਰ੍ਹਾਂ ਅਨੰਦਪੁਰ ਸਾਹਿਬ ਤੋਂ ਚੱਲ ਕੇ ਸਤਲੁਜ ਦਰਿਆ ਪਾਰ ਕੀਤਾ।
ਗਿਓ ਭਾਜ ਕਰ ਪੁਰ ਕਰਤਾਰਾ।
ਇਹ ਉੱਥੋਂ ਭੱਜ ਕੇ ਅਨੰਦਪੁਰ ਸਾਹਿਬ ਤੋਂ ਕਰਤਾਰਪੁਰ ਸਾਹਿਬ ਗਿਆ ਆ ਗਿਆ ਹੈ ਪਹਿਲਾਂ।
ਬਨ ਤੇ ਆਏ ਪ੍ਰਭੂ ਉਦਾਰਾ।
ਇਹ ਤਾਂ ਕਰਤਾਰਪੁਰ ਸਾਹਿਬ ਆ ਪਹੁੰਚਦਾ ਹੈ ਉੱਥੋਂ ਭੱਜ ਕੇ ਅਨੰਦਪੁਰ ਸਾਹਿਬ ਤੋਂ। ਤੇ ਉਧਰੋਂ ਸਤਿਗੁਰੂ ਮਹਾਰਾਜ ਜੀ ਵੀ ਵਾਪਸ ਮੁੜੇ ਨੇ ਸ਼ਿਕਾਰ ਖੇਡ ਕੇ।
ਭਇਓ ਪਲਾਇਨ ਸੁਨ ਸਦ ਸਾਰੀ।
ਸਾਰੀ ਖਬਰ ਦੇ ਦਿੱਤੀ ਹੈ ਸਿੰਘਾਂ ਨੇ, ਸਤਿਗੁਰੂ ਮਹਾਰਾਜ ਜੀ ਨੰਦ ਚੰਦ ਭੱਜ ਗਿਆ, ਗ੍ਰੰਥ ਸਾਹਿਬ ਲੈ ਗਿਆ ਨਾਲ।
ਸਰਾਪ ਹੇਤ ਗੁਰ ਗਿਰਾ ਉਚਾਰੀ।
ਮਹਾਰਾਜ ਨੇ ਉਸ ਸਮੇਂ ਬਚਨ ਕਰ ਦਿੱਤਾ ਹੈ।
ਤੇ ਮਸੰਦਨ ਜਿਮ ਲਖ ਭਾਜਾ।
ਮਹਾਰਾਜ ਕਹਿਣ ਲੱਗੇ ਜਿਵੇਂ ਇਹ ਜਾਣ ਕੇ ਮਸੰਦ ਹੈ ਕਿ ਮੈਂ ਮੈਨੂੰ ਸਤਿਗੁਰੂ ਮਹਾਰਾਜ ਆ ਕੇ ਮਰਵਾਉਣਗੇ, ਡਰਦਾ ਹੋਇਆ ਭੱਜਿਆ ਹੈ।
ਮਿਰਤ ਕੇ ਡਰ ਤੇ ਕੀਨ ਕੁਕਾਜਾ।
ਮੌਤ ਤੋਂ ਡਰਦਿਆਂ ਭੱਜ ਗਿਆ ਆਨੰਦ ਚੰਦ। ਮਹਾਰਾਜ ਨੇ ਬਚਨ ਕੀਤੇ, ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜੀ। ਇਉਂ ਬਚਨ ਕਰ ਦਿੱਤਾ। ਮਹਾਰਾਜ ਕਹਿੰਦੇ ਜਿਹੜੀ ਮੌਤ ਤੋਂ ਭੱਜਿਆ ਨਾ, ਇਹ ਮੌਤ ਇਹਦੀ ਅੱਗੇ ਖੜੀ ਹੈ।
ਅਬ ਜੈ ਜੈ ਹੈ ਮਿਰਤ ਸੁਆਗੈ।
ਇੱਥੋਂ ਜਾਊਗਾ, ਇਹਦੀ ਮੌਤ ਅੱਗੇ ਪਹਿਲਾਂ ਹੀ ਇਹਨੂੰ ਰਾਹ 'ਚ ਮਿਲ ਜਾਣੀ ਹੈ।
ਅਜੈ ਪ੍ਰਾਣ ਕਿਮ ਬਾਚੈ ਭਾਗੇ।
ਫੇਰ ਉੱਥੋਂ ਕਿਵੇਂ ਭੱਜ ਕੇ ਬਚੂਗਾ ਜਦੋਂ ਅੱਗੇ ਮੌਤ ਮਿਲ ਗਈ? ਸਾਡੇ ਕੋਲੋਂ ਤਾਂ ਡਰਦਾ ਭੱਜ ਗਿਆ ਹੈ। ਇਉਂ ਮਹਾਰਾਜ ਨੇ ਬਚਨ ਕੀਤੇ।
ਤਿਸੀ ਗ੍ਰੰਥ ਕੋ ਪੜੈ ਨ ਕੋਈ।
ਨਾਲ ਮਹਾਰਾਜ ਨੇ ਬਚਨ ਕੀਤਾ ਵੀ ਇਹ ਜਿਹੜਾ ਗ੍ਰੰਥ ਸਾਹਿਬ ਹੀ ਲੈ ਕੇ ਭੱਜਿਆ, ਇਹਨੂੰ ਕੋਈ ਵੀ ਇਹ ਤੇ ਪਾਠ ਨਹੀਂ ਕਰੂਗਾ, ਬਾਣੀ ਨਹੀਂ ਪੜੂਗਾ।
ਗ੍ਰਾਮ ਡਰੋਲੀ ਥਿਰ ਹੈ ਸੋਈ।
ਇਸ ਤਰ੍ਹਾਂ ਮਹਾਰਾਜ ਨੇ ਬਚਨ ਕਰ ਦਿੱਤਾ ਵੀ ਜਿਹੜਾ ਇਸ ਗ੍ਰੰਥ ਸਾਹਿਬ ਨੂੰ ਪੜੂਗਾ ਉਹਦੀ ਨਿਗਾਹ ਜਾਂਦੀ ਰਹੂ, ਅੰਨਾ ਹੋ ਜੂ ਅੱਖਾਂ ਤੋਂ। ਸਾਧ ਸੰਗਤ ਜੀ, ਇਹ ਗੁਰੂ ਦੇ ਬਚਨ ਨੇ। ਤੇ ਅੱਜ ਵੀ ਉਹ ਗ੍ਰੰਥ ਸਾਹਿਬ ਡਰੌਲੀ ਹੈ, ਡਰੌਲੀ। ਤੇ ਸਿੰਘ ਬਹੁਤ ਡਰਦੇ ਨੇ। ਇੱਕ ਬੰਦੇ ਨੇ, ਇੱਕ ਸਿੱਖ ਨੇ ਫਿਰ ਹਿੰਮਤ ਕਰਕੇ ਵੀ ਮੈਂ ਦੇਖਾਂ ਤਾਂ ਸਹੀ। ਉਹਨੇ ਸੋਚਿਆ ਵੀ ਜੇ ਦੋ ਅੱਖਾਂ ਨਾਲ ਪੜ੍ਹਿਆ ਤਾਂ ਤਾਂ ਦੋ ਅੱਖਾਂ ਤੋਂ ਅੰਨਾ ਹੋ ਜੂ। ਉਹਨੇ ਫਿਰ ਇੱਕ ਅੱਖ ਤੇ ਪੱਟੀ ਬੰਨੀ ਇੱਕ ਅੱਖ ਤੇ ਪੱਟੀ ਬੰਨ੍ਹ ਕੇ ਫਿਰ ਉਹ ਗ੍ਰੰਥ ਸਾਹਿਬ ਪੜ੍ਹਿਆ। ਜਿਹੜੀ ਅੱਖ ਨਾਲ ਪੜ੍ਹਿਆ ਨਾ, ਉਹ ਅੱਖ ਦੀ ਨਿਗਾਹ ਚਲੀ ਗਈ, ਇੱਕ ਦੀ ਬਚ ਗਈ। ਇਹ ਪਰਤਿਆਵਾ ਲੈ ਕੇ ਦੇਖਿਆ। ਅੱਜ ਵੀ ਉਹ ਡਰੌਲੀ ਹੈ ਗੁਰੂ ਗ੍ਰੰਥ ਸਾਹਿਬ ਜੀ। ਸਾਧੂਆਂ ਨੇ ਲਿਖਿਆ ਸੀ, ਨੰਦ ਚੰਦ ਲੈ ਕੇ ਭੱਜ ਗਿਆ ਸੀ ਅਨੰਦਪੁਰ ਸਾਹਿਬ ਤੋਂ, ਇਸ ਕਰਕੇ ਡਰੌਲੀ ਇਹਦਾ ਪਰਿਵਾਰ ਰਹਿੰਦਾ ਸੀ। ਉਮਰਾ ਸਾਹਿਬ ਇਹਦਾ ਪਿਤਾ ਸੀ, ਇਹ ਡਰੌਲੀ ਦੇ ਰਹਿਣ ਵਾਲੇ ਸਨ। ਇਸ ਕਰਕੇ ਅੱਜ ਵੀ ਉਹ ਗ੍ਰੰਥ ਸਾਹਿਬ ਉੱਥੇ ਹੈ। ਉਹਦਾ ਨਾਮ ਹੈ ਖਾਰੀ ਬੀੜ। ਉਹ ਤੇ ਪਾਠ ਨਹੀਂ ਕੋਈ ਵੀ ਕਰਦਾ, ਜੇ ਪਾਠ ਕਰੇ ਤਾਂ ਅੱਖਾਂ ਤੋਂ ਅੰਨ੍ਹਾ ਹੋ ਜਾਂਦਾ ਹੈ। ਬਚਨ ਕਰਤੇ ਨਾ ਬਾਜਾਂ ਵਾਲੇ ਨੇ, ਇਸ ਕਰਕੇ। ਸੋ ਆਓ ਇਸ ਤਰ੍ਹਾਂ ਇਹ ਨੰਦ ਚੰਦ ਦੇ ਕੀਤਾ ਹੋਇਆ ਕਰਤੱਵ ਸੀ।
ਇਮ ਕਲਗੀਧਰ ਸਰਾਪ ਉਚਾਰਾ।
ਕਲਗੀਧਰ ਮਹਾਰਾਜ ਨੇ ਜਿਹੜਾ ਸਰਾਪ ਦਿੱਤਾ ਹੈ,
ਡੇਰਾ ਤੈ ਲੁਟਾਏ ਦਿਓ ਸਾਰਾ।
ਮਹਾਰਾਜ ਆ ਗਏ, ਡੇਰਾ ਲੁਟਾ ਦਿੱਤਾ ਉਹਦਾ, ਸਾਰਾ ਹੀ ਲੁੱਟ ਲਿਆ ਜੋ ਕੁਛ ਬਾਕੀ ਬਚਿਆ।
ਉਤ ਜਬ ਨੰਦ ਚੰਦ ਚਲ ਗਇਓ।
ਇਥੋਂ ਜਦੋਂ ਨੰਦ ਚੰਦ ਚਲਿਆ ਗਿਆ ਸੀ,
ਨਰਪਠ ਧੀਰ ਮੱਲ ਪਹਿ ਦਇਓ।
ਇਹ ਧੀਰ ਮੱਲ ਜਿਆਂ ਕੋਲ ਚਲਿਆ ਗਿਆ ਸੀ ਕਰਤਾਰਪੁਰ ਸਾਹਿਬ ਵਿਖੇ।
ਸੁਧ ਕਰ ਮਿਲਿਓ ਹੰਕਾਰਤ ਕਹੈ।
ਇਹ ਬੜਾ ਹੰਕਾਰੀ ਹੋ ਕੇ ਮਿਲਿਆ ਸੀ ਬਾਬਾ ਧੀਰ ਮੱਲ ਜੀਆਂ ਨੂੰ। ਬਾਬਾ ਧੀਰ ਮੱਲ ਜੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀਆਂ ਦੇ ਵੱਡੇ ਭਰਾ ਸੀ, ਬਾਬਾ ਗੁਰਦਿੱਤਾ ਜੀਆਂ ਦੇ ਪੁੱਤਰ ਸਨ, ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪੋਤਰੇ ਸੀ ਇਹ ਬਾਬਾ ਧੀਰ ਮੱਲ। ਇਹ ਕਰਤਾਰਪੁਰ ਸਾਹਿਬ ਰਹਿੰਦੇ ਸੀ। ਬਾਬੇ ਧੀਰ ਮੱਲ ਜੀਆਂ ਕੋਲ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਲਿਖ- ਲਿਖਵਾਏ ਸੀ ਭਾਈ ਗੁਰਦਾਸ ਜੀਆਂ ਤੋਂ, ਉਹ ਬਾਬੇ ਧੀਰ ਮੱਲ ਜੀਆਂ ਕੋਲ ਸੀ। ਹੁਣ ਵੀ ਉਹ ਗੁਰੂ ਗ੍ਰੰਥ ਸਾਹਿਬ ਜੀ ਉੱਥੇ ਨੇ, ਕਰਤਾਰਪੁਰ ਸਾਹਿਬ ਨੇ। ਇਹਨੇ ਸੋਚਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ ਤਾਂ ਮੈਂ ਭੱਜਿਆ, ਮੈਂ ਕਿਉਂ ਨਾ ਬਾਬੇ ਧੀਰ ਮੱਲ ਕੋਲ ਰਹਾਂ, ਇਹਦੇ ਕੋਲ ਰਹਾਂਗਾ, ਸਾਰਿਆਂ ਦੇ ਕੋਲ ਕਹਾਂਗਾ ਵੀ ਇਹ ਬਾਬੇ ਧੀਰ ਮੱਲ ਨੂੰ ਮੰਨੋ ਪੂਜੋ।
ਲਾਖੋ ਸੰਗਤ ਮਮ ਬਸ ਅਹੈ।
ਧੀਰ ਮੱਲ ਜਿਆਂ ਕੋਲ ਪਹੁੰਚ ਕੇ ਕਹਿਣ ਲੱਗਿਆ ਵੀ ਦੇਖੋ ਮੈਂ ਮਸੰਦ ਹਾਂ ਗੁਰੂ ਘਰ ਦਾ, ਲੱਖਾਂ ਹੀ ਸੰਗਤਾਂ ਮੇਰੇ ਨਾਲ ਹਨ।
ਕਰ ਗੁਰ ਤੁਝ ਕੋ ਧਨ ਅਰਪਾਵੋ।
ਸਾਰੀਆਂ ਜਿਹੜੀਆਂ ਸੰਗਤਾਂ ਮੈਨੂੰ ਜਾਣਦੀਆਂ ਨੇ, ਜਿਨ੍ਹਾਂ ਤੋਂ ਮੈਂ ਦਸਵੰਧ ਲੈ ਕੇ ਆਉਣਾ, ਉਹ ਸਾਰਾ ਦਸਵੰਧ ਤੁਹਾਨੂੰ ਦਿਆਂਗਾ ਤੇ ਸਾਰੀਆਂ ਸੰਗਤਾਂ ਤੁਹਾਨੂੰ ਗੁਰੂ ਕਰਕੇ ਮੰਨਣ ਪੂਜਣਗੀਆਂ। ਬਾਬੇ ਧੀਰ ਮੱਲ ਨੂੰ ਇਹਨੇ ਭੁਲੋ ਲਿਆ। ਇਸ ਨੰਦ ਚੰਦ ਨੇ। ਸਮੇਂ ਦੀ ਸਮਾਪਤੀ ਹੈ। ਫਿਰ ਇੱਥੇ ਹੀ ਨੰਦ ਚੰਦ ਨੂੰ ਕਿਵੇਂ ਮਾਰਿਆ ਕੁਝ ਦਿਨਾਂ ਦੇ ਅੰਦਰ ਅੰਦਰ ਹੀ, ਇਹ ਇਤਿਹਾਸ ਫੇਰ ਹੁਣ ਕੱਲ੍ਹ ਨੂੰ ਆਊਗਾ। ਹੋਈਆਂ ਭੁੱਲਾਂ ਮਾਫ ਕਰਨੀਆਂ। ਦੇਖੋ ਸਾਧ ਸੰਗਤ ਜੀ, ਇਹ ਸਾਖੀ ਤੋਂ ਸਾਨੂੰ ਇਹ ਪਰ- ਇਹ ਪ੍ਰਤੱਖ ਮਿਲਦਾ ਹੈ, ਇਹ ਬਹੁਤ ਸਿਆਣਾ ਸੀ। ਇਹ ਨੰਦ ਚੰਦ ਸੀ ਜਿਹੜਾ, ਇਹ ਸੂਰਮਾ ਸੀ, ਭੰਗਾਣੀ ਦੇ ਯੁੱਧ ਵਿੱਚ ਬਹੁਤ ਜ਼ਿਆਦਾ ਲੜਿਆ ਸੀ। ਤਦੇ ਜਿਹੜਾ ਸਾਡਾ ਆਪਣਾ ਮਨ ਆ, ਇਹ ਨਹੀਂ ਪਤਾ ਕਦੋਂ ਗਿਰ ਜਾਏ।
ਕਬੀਰ ਜੀ ਤਦੇ ਕਹਿੰਦੇ ਨੇ, ਅਜੋ ਸੁਨੋ ਸਮੁੰਦ ਮੈਂ ਕਿਆ ਜਾਣੋ ਹੋ ਕਿਆ ਹੋਏ। ਕਬੀਰ ਗਰਭ ਨਾ ਕੀਜੀਐ, ਰੰਕ ਨਾ ਹਸੀਐ ਰੋਏ। ਅਜੋ ਸੁਨੋ ਸਮੁੰਦ ਮੈਂ ਕਿਆ ਜਾਣੋ ਕਿਆ ਹੋਏ। ਕੀ ਪਤਾ ਆਪਣੀ ਜ਼ਿੰਦਗੀ 'ਚ ਕਦੋਂ ਆਪਣਾ ਮਨ ਬੇਈਮਾਨ ਹੋ ਜੇ। ਇਹ ਮਨ ਦਾ ਕੋਈ ਵਿਸਾਸ ਨਹੀਂ ਹੈ। ਇਹ ਵੀ ਇਹ ਮਨ ਨਹੀਂ ਮਾਰ ਲਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਸੀ। ਸਾਧੂਆਂ ਨੇ ਆਖਿਆ ਅਸੀਂ ਤੁਹਾਨੂੰ ਹੋਰ ਲਿਖ ਕੇ ਦੇ ਦਿਆਂਗੇ, ਪਰ ਇਹ ਤੇ ਦਸਤਖਤ ਕਰਾ ਦਿਓ। ਇਹ ਕਹਿੰਦਾ ਨਹੀਂ, ਕਹਿੰਦਾ ਤੁਸੀਂ ਹੋਰ ਲਿਖ ਲਓ, ਮੈਂ ਇਹ ਨਹੀਂ ਇਹ ਦੇਣਾ ਹੈ। ਇਹ ਇਸੇ ਗੱਲ ਤੋਂ ਹੀ ਇਹ ਮਾਰਿਆ ਗਿਆ। ਤੇ ਗੁਰੂ ਘਰ ਦੇ ਵਿੱਚ ਨਿਆਂ ਹੈ, ਕੋਈ ਵੀ ਕਿਸੇ ਗੱਲ ਦਾ ਇੱਥੇ ਫਰਕ ਨਹੀਂ ਪੈਂਦਾ। ਇੱਕ ਤਿਲ ਨਾ ਭੰਨਾ ਕਾਲੇ, ਜੈਸਾ ਬੀਜੈ ਸੋ ਲੁਣੈ। ਇੱਥੇ ਕਰਮਾਂ ਸੰਦੜਾ ਖੇਤ ਭੁਗਤਦੀ ਹੈ। ਸੋ ਆਓ ਹੁਣ ਅਗਲਾ ਇਤਿਹਾਸ ਕੱਲ੍ਹ ਨੂੰ ਸੁਣਿਓ। ਹੋਈਆਂ ਭੁੱਲਾਂ ਮਾਫ ਕਰਨੀਆਂ। ਸਾਰੀਆਂ ਸੰਗਤਾਂ ਨੂੰ ਭਗਤ ਰਵਿਦਾਸ ਜੀ ਗੁਰੂ ਸੱਤਵੇਂ ਪਾਤਸ਼ਾਹ ਜੀਆਂ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਮੁਬਾਰਕਾਂ। ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ।
ਕਰ ਗੁਰ ਤੁਝ ਕੋ ਧਨ ਅਰਪਾਵੋ, ਸਭ ਦਿਸ਼ ਕੇ ਸਿੱਖ ਆਨ ਝੁਕਾਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ।